ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਵੀ ਬਈ Rana T V ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਤੁਹਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਪਣੇ ਹੀ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਅੱਜ ਤੁਹਾਨੂੰ ਘਰੇਲੂ ਝੋਟੀ ਵਿਕਾਊ ਸੀਗੀ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਆ, ਤੇ ਝੋਟੀ ਦਾ ਡਿਟੇਲ ਆਪਾਂ ਲੈਨੇ ਆ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਕੀ ਨਾਮ ਬਈ ਆਪਣਾ?
ਸਾਦਾ।
ਠੀਕ ਹੈ ਜੀ, ਠੀਕ ਹੈ ਜੀ।
ਬਾਬਾ ਸਾਦਾ ਕਹਿ ਕੇ ਜਿਹਨੂੰ ਮਰਜ਼ੀ ਪੁੱਛ ਲੈਣਾ।
ਤੇ ਬਾਬਾ ਜੀ, ਤੇ ਕੀ ਡਿਟੇਲ ਆਪਣੀ ਝੋਟੀ ਦੀ, ਕਿੰਨਵੇਂ ਸੂਏ ਸੂਣਾ ਇਹਨਾਂ ਨੇ?
ਇਹਨੇ ਸੂਣਾ ਦੂਜੇ ਵੀਰੇ।
ਠੀਕ ਹੈ ਜੀ, ਦੂਜੇ ਸੂਏ ਸੂਣਾ।
ਹਾਂ,
ਕਿੰਨੇ ਕੁ ਦਿਨਾਂ ਦੀ ਕੱਚੀ ਹੈ ਹਜੇ?
ਹਜੇ ਕੱਚੀ ਘੱਟੋ ਘੱਟ ਵੀ ਵੀਹ ਦਿਨ ਕੱਚੀ ਹੋਊ ਮੇਰੇ ਹਿਸਾਬ।
ਵੀਹਾਂ ਦਿਨਾਂ ਦੀ ਕੱਚੀ ਹੈ।
ਹਾਂ,
ਠੀਕ ਹੈ, ਵੀਹਾਂ ਦਿਨਾਂ ਦੀ ਬਈ ਹਜੇ ਕੱਚੀ ਹੈ, ਦੂਜੇ ਸੂਏ ਸੂਣਾ। ਤੇ ਪਹਿਲੇ ਸੂਏ ਕੀ ਰਿਕਾਰਡ ਸੀਗਾ ਜੀ ਦੁੱਧ ਦਾ?
ਪਹਿਲੇ ਸੂਏ ਬਾਰਾਂ ਛੇ ਕਿਲੋ ਜਣੀ ਡੰਗ ਦਾ ਕੱਢਿਆ ਇਹਨੇ, ਬਾਰਾਂ ਕਿਲੋ ਕੱਢਦੀ ਰਹੀ ਹੈ।
ਛੇ ਕਿਲੋ ਡੰਗ ਦਾ, ਬਾਰਾਂ ਕਿਲੋ ਸੀਗਾ। ਠੀਕ ਹੈ, ਬਾਰਾਂ ਕਿਲੋ ਬਈ ਦੁੱਧ ਦਿੱਤਾ ਪਹਿਲੇ ਸੂਏ, ਘਰ ਦੀ ਝੋਟੀ ਹੈ।
ਹਾਂ,
ਤੇ ਸਿੰਗ ਸੁੰਗ ਤੁਸੀਂ ਦੇਖ ਸਕਦੇ ਆ ਬਈ, ਪੂਰਾ ਕੁੰਡਾ ਸਿੰਗ ਹੈ। ਝੋਟੀ ਕਿਸੇ ਪੱਖ ਤੋਂ ਵੀ ਬਈ ਖੁੰਝੀ ਨਹੀਂ, ਤੁਸੀਂ ਦੇਖ ਸਕਦੇ ਆ। ਕੱਦ ਕਾਠ ਤੁਸੀਂ ਦੇਖ ਹੀ ਸਕਦੇ ਆ, ਥੋੜਾ ਜਿਹਾ ਉੱਪਰਾ ਕਰ ਜਾਣਾ ਤੁਸੀਂ। ਕੱਦ ਕਾਠ ਤੁਸੀਂ ਸਕਰੀਨ ਤੇ ਦੇਖ ਹੀ ਰਹੇ ਆ ਬਈ, ਕੱਦ ਕਾਠ ਬਹੁਤ ਵੇਲ ਵਾਢੀ ਚੰਗੀ ਆ ਝੋਟੀ ਦੀ। ਤੇ ਊਂ ਵੀ ਬਾਡੀ ਸਟਰਕਚਰ ਵੀ ਸੋਹਣਾ ਹੈ। ਬਾਡੀ ਸਟਰਕਚਰ ਸੋਹਣਾ, ਤੋਰ ਕੇ ਦਿਖਾ ਦਿਓ। ਬਾਕੀ ਤੁਹਾਨੂੰ ਤੋਰਾ ਦਿਖਾਣਾ, ਤੋਰ ਤੇ ਤੁਹਾਨੂੰ ਹਵਾਨਾ ਹਵਾ ਥਾਣਾ ਹਵਾਨਾ ਦੱਸ ਜਾਣਾ।
ਚੱਲ ਪਰੇ ਪਰੇ
ਤੇ ਹਜੇ ਬਈ ਤੁਸੀਂ ਅੰਦਾਜ਼ਾ ਹਵਾਨੇ ਦਾ ਨਾ ਉਸ ਹਿਸਾਬ ਨਾਲ ਲਾ ਲੈਣਾ, ਹਜੇ ਪੰਦਰਾਂ ਦਿਨਾਂ ਦੀ ਕੱਚੀ ਆ ਝੋਟੀ। ਕੁਝ ਕੁ ਰੁਝੇਵਾਂ ਕਾਰਨ ਹਨਾ ਕਿਸਾਨ ਭਰਾਵਾਂ ਨੂੰ ਪਸ਼ੂ ਵੇਚਣੇ ਪੈ ਜਾਂਦੇ ਆ, ਤਾਂ ਕਰਕੇ ਤੇ ਉਸ ਹਿਸਾਬ ਨਾਲ ਅੰਦਾਜ਼ਾ ਲਾ ਲੈਣਾ।
ਇੱਧਰ
ਤੇ ਝੋਟੀ ਨਸਲ ਪੱਖੋਂ ਬਈ ਬਹੁਤ ਸੋਹਣੀ ਆ, ਸਿੰਗ ਸੁੰਗ ਦੀ ਕਿਆ ਬਾਤ ਹੀ ਆ, ਤੁਸੀਂ ਦੇਖ ਸਕਦੇ ਆ।
ਕਾਂ ਕਿਉਂ ਜਾਊ ਪਰੇ ਪਰੇ
ਤੇ ਹਵਾਨਾ ਤਾਂ ਹਜੇ ਇਹ ਤੁਹਾਨੂੰ ਪਹਿਲਾਂ ਹੀ ਦੱਸਿਆ ਬਈ ਪੰਦਰਾਂ ਦਿਨਾਂ ਦੀ ਕੱਚੀ ਆ, ਪੰਦਰਾਂ ਦਿਨਾਂ ਚ ਹਵਾਨਾ ਪੂਰਾ ਤਿਆਰ ਕਰ ਜਾਣਾ ਕਰਮ ਵਾਲੀ ਨੇ।
ਆਵੇ ਜਿੰਨਾ ਢਿੱਲਾ ਪਿਆ ਸਾਰਾ ਭਰਨਾ ਹੈ, ਹਵਾਨਾ ਸਾਰਾ ਢਿੱਲਾ ਪਿਆ।
ਹਾਂਜੀ ਹਾਂਜੀ ਹਾਂ, ਵਾਲ ਢਿੱਲਾਂ ਬਈ ਤੁਸੀਂ ਦੇਖ ਹੀ ਸਕਦੇ ਆ।
ਹਾਂ
ਤੇ ਉਹ ਹਜੇ ਪੰਦਰਾਂ ਦਿਨਾਂ ਦੀ ਕੱਚੀ ਆ, ਜਿਵੇਂ ਜਿਵੇਂ ਦਿਨ ਲੈਣਾ ਝੋਟੀ ਨੇ ਉਸ ਹਿਸਾਬ ਨਾਲ ਆਪਦੀ ਤਿਆਰੀ ਦਿਖਾ, ਰੰਗ ਦਿਖਾ ਦੇਣਾ।
ਹਾਂ,
ਤੇ ਬਾਡੀ ਸਟਰਕਚਰ ਪੱਖੋਂ ਕਿਆ ਬਾਤ ਆ। ਤੇ ਸੀਮਨ ਦਾ ਪਤਾ ਹੀ ਆਪਾਂ ਨੂੰ ਕਿਹੜਾ ਭਰਿਆ ਇਹਦੇ?
ਨਹੀਂ ਯਾਰ ਉਹ ਨਹੀਂ ਐਵੇਂ ਮੈਂ ਤੈਨੂੰ ਕਹਿ ਦਿਆਂ, ਆਪਣੇ ਉਹ ਭਰ ਕੇ ਗਿਆ ਡਾਕਟਰ, ਉਹਨੂੰ ਤਾਂ ਪਤਾ ਹੋਊਗਾ ਲਵਪ੍ਰੀਤ ਨੂੰ ਤਾਂ।
ਠੀਕ ਹੈ ਜੀ, ਠੀਕ ਹੈ।
ਤੇ
ਬਾਕੀ ਤੁਸੀਂ ਬਈ ਕੋਈ ਨਹੀਂ, ਜੇ ਵੀ ਕੋਈ ਸਾਥੋਂ ਦੱਸਣਾ।
ਜੀ ਹੁਣ ਚੰਗਾ ਹੀ ਭਰਿਆ ਵੈਸੇ।
ਠੀਕ ਹੈ ਜੀ।
ਹਾਂ
ਬਾਕੀ ਉਹ ਬਾਡੀ ਸਟਰਕਚਰ ਤੇ ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋ ਬਈ, ਜਮਾਂ ਕੁੰਡਾ ਸਿੰਗ ਹੈ, ਜਮਾਂ ਨਾਲ ਨੂੰ ਮੁੜਿਆ ਵਾ, ਤੁਸੀਂ ਦੇਖ ਸਕਦੇ ਆ। ਬਾਡੀ ਸਟਰਕਚਰ, ਮੂੰਹ ਮੱਥੇ ਦੀ ਝੋਟੀ ਬਹੁਤ ਸੋਹਣੀ ਹੈ, ਦੂਜੋ ਸੇ ਸੋਹਣਾ।
ਹਾਂ,
ਤੇ ਇਹ ਤੇ ਤੁਸੀਂ ਬਰੀਡ ਤੇ ਵੀ ਕੰਮ ਕਰ ਸਕਦੇ ਆ। ਤੁਸੀਂ ਥਣ ਤੁਹਾਨੂੰ ਦੇਖ ਸਕਦੇ ਹੋ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਝੋਟੀ ਦੇ। ਤੇ ਕੀ ਡਿਮਾਂਡ ਕਰਦੇ ਹੋ?
ਡੇਢ ਦੀ ਦੇਵਾਂਗੇ ਪੂਰੇ ਤੇ।
ਡੇਢ ਲੱਖ ਦੀ।
ਹਾਂ
ਠੀਕ ਹੈ, ਥੋੜਾ ਘਣਾ ਮਾਨਤਾਨ ਹੋ ਜੂ ਆਏਗਾ ਤਾਂ।
ਹਾਂ, ਥੋੜਾ ਘਣਾ ਜਿਹੜਾ ਚੱਲ ਚੱਲ ਕੇ ਆਊਗਾ ਵੀਡੀਓ ਸ਼ੇਅਰ ਕਰਕੇ ਉਹ ਜਾ ਕਰ ਦਿਆਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਬਈ। ਡੇਢ ਲੱਖ ਰੁਪਈਆ ਡਿਮਾਂਡ ਕੀਤੀ ਆ, ਮੌਕੇ ਤੇ ਆਏ ਗਏ ਦਾ ਮਾਨਤਾਨ ਹੋ ਜਾਊਗਾ। ਤੇ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਘਰ ਆਪਣਾ ਬਾਂਦਰ ਵਾਲੀ ਸੜਕ ਤੇ ਹੈ।
ਠੀਕ ਹੈ ਜੀ।
ਜਿਹਨੂੰ ਮਰਜ਼ੀ ਬਾਂਦਰ ਵਾਲੀ ਸੜਕ ਤੋਂ ਡੇਰੇ ਕੋਲੋਂ ਆ ਕੇ ਪੁੱਛ ਲੈਣ ਵੀ ਬਾਬੇ ਸਾਧ ਦੇ ਘਰੇ ਜਾਣਾ।
ਠੀਕ ਹੈ ਜੀ।
ਨੰਬਰ ਹੈਗਾ ਅਠਾਨਵੇਂ ਇੱਕ ਪੰਤਾਲੀ ਉਣੰਜਾ ਚਾਰ ਸੌ ਉੱਨੀ।
ਹਾਂਜੀ। ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦਿਓ।
ਜਿਸੇ ਅਠਾਨਵੇਂ ਇੱਕ ਪੰਤਾਲੀ ਉਣੰਜਾ ਚਾਰ ਸੌ ਉੱਨੀ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਲਾਉਣ ਸਿੱਧਾ, ਜੇ WhatsApp ਤੇ ਲੱਗ ਲਾਉਣਗੇ ਫਿਰ ਬਾਹਰ ਲੱਗੂਗਾ।
ਠੀਕ ਹੈ ਜੀ, ਯਾਨੀ ਕਿ ਜੇ ਊਂ ਫੋਨ ਲਾਉਣਾ ਉਹ ਇੱਥੇ ਲੱਗਣਾ।
ਹਾਂ, ਫਿਰ ਸਿੱਧਾ ਮੈਨੂੰ ਲੱਗੂਗਾ।
ਠੀਕ ਹੈ ਜੀ, ਠੀਕ ਹੈ। ਬਾਕੀ ਵੀ ਤੁਸੀਂ ਜੇ ਸਾਥੋਂ ਦੱਸਣ ਨਹੀਂ ਕੋਈ ਕਮੀ ਪੇਸ਼ੀ ਰਹਿ ਗਈ, ਤੁਸੀਂ ਫੋਨ ਤੇ ਡਿਟੇਲ ਲੈ ਸਕਦੇ ਆ ਝੋਟੀ ਦੀ।
ਹਾਂ, ਲੈ ਲਓ ਡਿਟੇਲ।
ਤੇ ਥਣ ਥੁਣ ਤੁਹਾਨੂੰ ਪਹਿਲਾਂ ਹੀ ਦਿਖਾਤੇ ਨੇੜ ਤੋਂ, ਤੇ ਉਹਦੇ ਤੋਂ ਯਾਨੀ ਕਿ ਠੰਡੀ ਸੀਲ ਪੂਰੀ ਆ, ਜਮਾਂ ਨਹੀਂ ਉਹੋ ਜਿਹਾ ਕੁਛ ਕੀਤਾ।
ਹਾਂ ਹਾਂ ਹਾਂ
ਤੇ ਕੱਦ ਤੁਸੀਂ ਦੇਖ ਹੀ ਸਕਦੇ ਹੋ ਵੀ ਕੱਦ ਕੁੱਦ ਪੱਖੋਂ ਕੋਈ ਖੁੰਝੀ ਨਹੀਂ ਝੋਟੀ, ਕੱਦ ਝੋਟੀ ਸੋਹਣੀ ਹੈ। ਤੇ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਤੇ ਤੁਸੀਂ ਕਰੋ ਸੌਦਾ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।
ਕਮੈਂਟ ਕਰਕੇ ਆਇਓ। ਜਿਹੜਾ ਕਮੈਂਟ ਕਰਕੇ ਆ, ਸ਼ੇਅਰ ਕਰਕੇ ਆਊਗਾ, ਉਹਨੂੰ ਦੋ ਹਜ਼ਾਰ ਦਾ ਡਿਸਕਾਊਂਟ ਸਾਡੇ ਵੱਲੋਂ ਹੀ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਹਾਂ
ਤੇ ਲਓ ਬਈ, ਇੱਕ ਆਫਰ ਤੁਹਾਨੂੰ ਦੇ ਦਿੱਤੀ ਆਪਣੇ ਚੈਨਲ ਦੇ ਪ੍ਰਤੀ, ਜਿਹੜਾ ਵੀ ਆਪਣੇ ਚੈਨਲ ਨੂੰ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਬਈ ਉਹਨੂੰ ਦੋ ਹਜ਼ਾਰ ਰੁਪਿਆ ਵੀ ਆਪਾਂ ਕਰ ਦੇਣਾ, ਰਿਆਇਤ ਕਰ ਦੇਣੀ ਹੈ।
ਹਾਂ ਹਾਂ।
ਤੇ ਝੋਟੀ ਤੁਸੀਂ ਦੇਖ ਹੀ ਸਕਦੇ ਆ। ਤੇ ਐਦਾਂ ਹੀ ਮੇਰਾ ਭਰਾ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ, ਤੇ ਜੋ ਵੀ ਜਣ ਸ਼ੇਅਰ ਕਰੂਗਾ ਵੀਡੀਓ, ਕਿਉਂਕਿ ਬਈ ਜੇ ਆਪਾਂ ਵੀਡੀਓ ਸ਼ੇਅਰ ਕਰਾਂਗੇ ਕਿਸਾਨ ਚੰਗੇ ਤੱਕ ਕੋਈ ਆਪਣਾ ਚੰਗਾ ਪਸ਼ੂ ਜਾ ਸਕਦਾ। ਤੇ ਇਦਾਂ ਹੀ ਮੇਰਾ ਭਰਾ ਪਿਆਰ ਕਰਦੇ ਰਹੋ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।